ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਦੋ ਵੈੜਾਂ ਬਾਈ ਸੂਈਆਂ ਸਵਾਈਆਂ, ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਇੱਕ ਬਾਈ ਕੋਲੇ ਤੋਕੜ ਗੱਭਣ ਵੈੜ ਆ ਗਈ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀ ਡਾਕਟਰ।
ਹੋਰ ਠੀਕ ਹੋ ਸੋਨੂੰ?
ਵਧੀਆ ਵਧੀਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾਂ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਆਪਾਂ?
ਨੇੜੇ ਆਪਾਂ ਨੇ ਤੇ ਡਾਕਟਰ ਭਦੌੜ ਸ਼ਹਿਰ ਰਹਿ ਗਿਆ, ਇੱਧਰ ਨਿਹਾਲ ਸਿੰਘ ਵਾਲਾ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਆਪਣਾ 8699099728।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਤੇ ਵੈੜ ਦੇਂਦੇ ਆ ਟੌਪ ਬਰੀਡ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਐਰ ਸ਼ਹਿਰ ਆ, ਦੂਜਾ ਸੂਆ ਸੂਈ ਆ ਵੀਰੇ। ਸੁਬਾਹ ਸੂਈ ਸੀ ਇਹ 3 ਵਜੇ, ਜੇਰ ਇਹਦੀ ਆ ਪਈ ਆ ਬੱਠਲ 'ਚ, ਦਿਖਾ ਦੇ।
ਜੇਰ ਬਾਈ ਬੱਠਲ 'ਚ ਰੱਖੀ ਬੈਠਾ, ਦਿਖਾ।
ਜੇਰ ਆ ਓਕੇ, ਇਹਦੀ ਜੇਰ ਪਈ ਆ ਵੀ।
ਠੀਕ ਆ ਬਾਈ। ਬੱਚਾ ਕੀ ਦੇਤਾ ਇਹਨੇ?
ਬੱਸਾ ਦੇਗੀ ਵੀਰੇ ਮਗਰ ਦਾ।
ਬੱਚਾ ਦੇਗੀ।
ਹਾਂਜੀ ਵੀਰੇ।
ਕਿੰਨਾ ਦੁੱਧ ਦੇ ਦੂ ਐਸਟੀਮੇਟ?
ਦੁੱਧ ਡਾਕਟਰ ਜੀ ਕੋਈ ਚੰਗੀ ਸੇਵਾ ਵਾਲਾ 20 ਤੋਂ ਬਾਹਰ ਦੇ ਦੂ, ਪਰ ਆਪਾਂ 20 ਕਿਲੋ ਕਹਿ ਕੇ ਦੇਵਾਂਗੇ।
ਲੇਵਾ ਬੜਾ ਚੰਗਾ।
ਹਾਂ ਲੇਵਾ, ਬਾਕੀ ਸੀਲ ਠੰਡੀ, ਐਕਸ ਜਿਹਾ ਹਵਾਨਾ ਬਈ ਦਾ।
ਬਹੁਤ ਸੋਹਣੀ ਫਿਟਿੰਗ, ਹਾਂ ਠੰਡੀ ਸੀਲ ਫੁੱਲ। ਮੂਹਰੋਂ ਲੇਵਾ ਚੈੱਕ ਕਰੋ, ਕਮਾਲ ਦਾ ਥਣ ਲੱਗਿਆ, ਇੱਕ ਨੰਬਰ ਥਣ, ਗੁਲਾਬੀ ਥਣ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਬਾਕੀ ਡਾਕਟਰ 3-4 ਕਿਲੋ ਬੋਲਾ ਕੱਢ ਵੀ ਦਿੱਤਾ ਸੀ ਲੇਵੇ 'ਚ।
ਓਕੇ ਬਾਈ, ਫੁੱਲ ਬਰੀਡ, ਸੂਈ ਸਵਾਈ, ਬੱਚਾ ਦੇਤਾ ਬੱਚਾ, ਜੇਰ ਬੱਠਲ 'ਚ ਪਈ ਆ, ਕੰਪਲੀਟ ਆ। ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ ਬਾਈ, ਬਹੁਤ ਸੋਹਣਾ ਅਡਰ।
ਵਧੀਆ ਡਾਕਟਰ, ਕੱਦ ਕਾਠ ਵੀ ਵਧੀਆ ਪੂਰਾ, ਲੇਵਾ ਲੂਵਾ ਦਿਖਾ ਦੇ, ਫਿਟਿੰਗ ਵਾਲਾ ਪੂਰਾ ਲੇਵਾ।
ਸਹੀ ਗੱਲ ਆ, ਫਿੱਟ ਫਿੱਟ ਲੇਵਾ ਹਨਾ, ਫਿੱਟ ਫਿੱਟ, ਕਿਆ ਬਾਤ।
ਹਾਂਜੀ ਹਾਂਜੀ।
ਕੀ ਮੁੱਲ ਆ ਸੋਨੇ ਜਾਇਜ਼?
ਜਾਇਜ਼ ਡਾਕਟਰ ਮੁੱਲ ਦਾ ਕੋਈ 70 ਕਰਾ ਲੇ ਚਾਹੇ ਕੋਈ 75, ਪਰ ਲੈਣ ਦੇਣ 68,000 ਦੀ ਦੇ ਦਾਂਗੇ।
ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ ਬਾਹਲਾ ਬਾਈ ਨੇ, ਮੁੱਲ ਨਹੀਂ ਰੱਖਿਆ।
ਬਸ ਇਦੂ ਘੱਟ ਦੇਣੀ ਨੀ ਡਾਕਟਰ ਆਪਾਂ।
ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ।
ਉਵੇਂ ਦਾ 75 ਮੰਗ ਲਾ ਕੋਈ, ਚਾਹੇ 70 ਮੰਗ ਲਾ, ਬਸ 68 ਦੀ ਦੇਣੀ ਆਪਾਂ।
ਜਮਾ ਜਾਇਜ਼ ਮੁੱਲ ਆ ਬਾਈ, ਖਿੱਚ ਕੇ ਮੁੱਲ ਰੱਖਿਆ। ਪ੍ਰਿੰਟ ਵਾਲੀ ਆ ਵੈੜ, ਸ਼ਹਿਰ ਦੀ ਮੰਗ ਬਹੁਤ ਆ, ਮਿਲਦੀ ਘੱਟ ਆ।
ਹਾਂ ਵਧੀਆ ਯਾਰ ਸ਼ਹਿਰ ਬੈਡ ਆ ਵੀ ਡਾਕਟਰ। ਹਾਂ ਬਾਕੀ ਫੇਸਬੁੱਕ ਦਿਖਾ ਦੇ ਡਾਕਟਰ, ਬਹੁਤ ਸੋਹਣਾ।
ਫੇਸ ਫੂਸ ਬੜਾ ਪਿਆਰਾ। ਅੱਗੇ ਆ ਗਈ 2 ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਦੂਜੇ ਸੂਏ ਸੂਈ ਆ, ਫਾਰਮ ਚੋਂ ਲਈ ਆ ਆਪਾਂ, ਚੋ ਕੇ ਲਿਆਏ ਸੀ ਮਸ਼ੀਨ ਤੇ ਉੱਥੇ 20 ਕਿਲੋ ਦੁੱਧ।
ਓਕੇ
ਹੁਣ ਜਿਹੜਾ ਮਰਜ਼ੀ ਆ ਜੇ 15 ਕਿਲੋ ਹੱਥ ਦੀ ਚਵਾਈ ਤੇ ਦੁੱਧ ਦਿੰਦੀ ਆ, ਇੱਕ ਮਹੀਨਾ ਹੋ ਗਿਆ ਸੀਮਨ ਲੱਗੇ ਇਹਦੇ।
ਓਕੇ ਬਾਈ, ਠੀਕ ਹੈ ਬਾਈ, ਖੋਲ ਦੇ ਤੋਰ।
ਹਾਂਜੀ ਵੀਰੇ। ਬਾਕੀ ਨਾੜਾਂ ਨੂੜਾਂ ਦਿਖਾ ਦੇ ਡਾਕਟਰ ਨੇੜ ਤੋਂ ਲੈ।
ਪਹਿਲਾਂ ਲੇਵਾ ਪਛਾਣ ਤੋਂ ਚੈੱਕ ਕਰੋ ਤੇ ਅੱਗੇ ਤੋਂ ਲੇਵਾ ਚੈੱਕ ਕਰਵਾਉਣੇ।
ਇੱਧਰ ਦੁੱਧ ਬਹੁਤ ਦਿੱਤਾ ਡਾਕਟਰ ਸਦਰ ਨੇ, 35-36 ਕਿਲੋ ਦੁੱਧ ਦਿੱਤਾ ਆਪ ਨੂੰ।
ਲੈ ਸਹੀ ਗੱਲ ਆ, ਨਾਲਾਂ ਦੱਸਦੀਆਂ ਹਨਾ, ਥਣ ਥੁਣ ਬਹੁਤ ਚੰਗਾ, ਕੱਦ ਹੀ ਬਹੁਤ ਯਾਰ ਹਨਾ, ਬਾਹਲੀ ਪਲੀ ਵੀ ਜਾਨ ਵਾਲੀ ਆ ਬਾਈ।
ਹਾਂਜੀ ਹਾਂਜੀ ਹਾਂਜੀ। ਕੱਦ ਬਹੁਤ ਆ ਡਾਕਟਰ।
ਫੇਸ ਫੂਸ ਬੜਾ ਪਿਆਰਾ, ਬਾਕੀ ਤੋਰਾ ਚੈੱਕ ਕਰੋ ਲੈ, ਇੱਕ ਨੰਬਰ ਤੋਰਾ ਕਰਮ ਵਾਲੀ ਦਾ।
ਹੁਣ ਦੁੱਧ 15-16 ਕਿਲੋ ਤਿਆਰ ਹੋਊ।
ਓਕੇ ਬਾਈ। ਇਹਦਾ ਮੁੱਲ ਜਾਇਜ਼?
ਇਹਦਾ ਡਾਕਟਰ ਲੈ ਜਾਇਜ਼ ਹੀ ਮੁੱਲ ਰੱਖਣਾ, ਕੋਈ 60 ਨਹੀਂ ਕੋਈ 55 ਨਹੀਂ, ਬਸ ਲੈਣ ਦੇਣ 50,000 ਦੀ ਦੇਣੀ ਹੈ।
ਹਾਂ ਜਮਾ ਜਾਇਜ਼ ਮੁੱਲ ਆ, 50,000 ਦੀ ਬਾਈ ਕਹਿੰਦਾ ਦੇ ਦਿਆਂਗੇ।
ਬਾਕੀ ਲੇਵਾ ਦਿਖਾਈ ਡਾਕਟਰ ਨੇੜ ਤੋਂ ਲੈ, ਪੂਰੀ ਸੀਲ ਠੰਡੀ ਹੈ, ਕੋਈ ਲੱਤ ਛੱਡ ਨਹੀਂ, ਗੁਲਾਬੀ ਥਣ ਲੱਗਿਆ।
ਲੇਵਾ ਦੇਖੋ, ਠੰਡੀ ਸੀਲ ਆ, ਵੱਡੇ ਢਾਂਚੇ ਵਾਲੀ ਆ ਬਾਈ, ਵੱਡੇ ਢਾਂਚੇ ਵਾਲੀ ਆ ਕਿ ਨਹੀਂ।
ਹਾਂ ਹਾਂ ਵੱਡੇ ਢਾਂਚੇ ਵਾਲੀ ਆ ਗਈ।
ਬਰੀਡ ਬਹੁਤ ਆ ਵੈੜ ਤੇ। ਲੈ ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਬਾਈ।
ਹਾਂਜੀ ਵੀਰੇ।
ਦੁੱਧ ਵੀ ਚੰਗਾ, ਥਣ ਲੇਵਾ ਨਾੜਾਂ ਨੂੜਾਂ ਫੁੱਲ ਚੰਗੀਆਂ, ਢਾਂਚਾ ਕਮਾਲ ਦਾ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਕਿ ਨਹੀਂ ਬਾਈ।
ਬਾਕੀ ਹਾਈਟ ਫੁੱਲ ਆ ਡਾਕਟਰ। ਹਾਂਜੀ ਹਾਂਜੀ ਵੀਰੇ।
ਇਧਰੋਂ ਲੇਵਾ ਚੈੱਕ ਕਰਵਾ ਨੇ ਲੈ, ਕਿਆ ਬਾਤ, ਕੱਲੀ ਕੱਲੀ ਨਾੜਾਂ ਹੀ ਖੜੀ ਆ ਕਰਮ ਵਾਲੀ।
ਮੁੱਲ ਬੜਾ ਜਾਇਜ਼ ਰੱਖਿਆ ਕਿ ਨਹੀਂ?
ਹਾਂ ਡਾਕਟਰ, ਮੁੱਲ ਜਾਇਜ਼ ਆ ਬਾਈ।
ਜਮਾ ਖਿੱਚ ਕੇ ਮੁੱਲ ਆ।
ਬਾਕੀ 100% ਗੱਭਣ ਵੀ ਹੋਊਗੀ ਵੈੜ, ਸੀਮਨ ਵੀ ਚੰਗਾ ਲੱਗਿਆ ਵਾ ਇਹਦੇ।
ਚਲੋ ਉਹ ਅੱਗੇ ਕਰਮਾਂ ਤੇ ਡਿਪੈਂਡ ਆ ਹਨਾ।
ਹਾਂ ਹਾਂ, ਬਹੁਤ ਵਧੀਆ ਵੈੜ ਡਾਕਟਰ। ਬਾਕੀ ਫਿਟਿੰਗ ਵਾਲਾ ਲੇਵਾ ਨੇੜੇ ਤੋਂ ਫਿਰ ਦਿਖਾ ਦੇ ਇੱਕ ਵਾਰੀ।
ਹਾਂਜੀ, ਲਓ ਜੀ, ਕੀ ਬਾਤ ਆ।
ਲੈ ਵੀ ਪੂਰੀ ਸੀਲ ਠੰਡੀ, ਚਵਾਈ ਚੂਈ ਵੀ ਇੱਕ ਨੰਬਰ ਹੀ ਆ। ਲੈ ਵੀ ਧਾਰਾ ਮਾਰ ਕੇ ਦਿਖਾ ਦਿੰਦੇ ਆਪਾਂ।
ਠੀਕ ਹੈ, ਜਿਵੇਂ ਮਰਜੀ ਬਹਿ ਜਾ, ਚੋਣ ਹੀ ਬੜਾ ਚੰਗਾ ਭਰਾ ਹਨਾ, ਮੋਟੀ ਮੋਟੀ ਜਵਾਈ ਆ, ਠੰਡੀ ਇੰਨੀ ਆ, ਨਿਆਣਾ ਪਾਉਣਾ ਪਾ, ਜਿਵੇਂ ਮਰਜੀ ਬਹਿ ਜਾ, ਕੋਈ ਪਸਮਾ ਨਹੀਂ ਕਰਾਇਆ ਕਿ ਨਹੀਂ।
ਲੈ ਬਹੁਤ ਚੰਗਾ ਮੋਟੀ ਚਵਾਈ ਆ, ਜਿਵੇਂ ਮਰਜ਼ੀ ਵਹਿ ਡਾਕਟਰ ਲੈ, ਕੋਈ ਡੱਕਾ ਕਰਨ ਦੀ ਲੋੜ ਨਹੀਂ ਬਈ। ਦੁੱਧ ਤਾਂ ਨਹੀਂ ਉਹਨੇ ਦੀ ਜਾ ਵੜਨਾ, ਥੋੜਾ ਜਿਹਾ ਨਾ ਖਾਣ ਪੀਣ ਦਾ ਫਰਕ ਹੁੰਦਾ ਫਾਰਮ ਦਾ ਦੂਜੇ ਦਾ ਪੁਰਾਣੇ ਦਾ ਵੀਰੇ।
ਸਹੀ ਹੈ, ਸਹੀ ਹੈ ਬਾਈ। ਅੱਗੇ ਆ ਗਈ 3 ਨੰਬਰ।
ਇਹ ਜਰਸੀ ਆ ਡਾਕਟਰ, ਪੰਜਾਬ ਵਾਲੀ ਇੱਧਰਲੀ, ਫੁੱਲ ਵੱਡੀ ਆ, ਹਜੇ ਦਿਨ ਦੇ ਪਏ ਆ 8 ਤੋਂ 9 ਦਿਨ ਸੂਣ ਚ।
ਓਕੇ। 8 ਤੋਂ 9 ਦਿਨ, ਠੀਕ ਆ।
ਬਾਕੀ ਢਿੱਲ ਢੁੱਲ ਦਿਖਾ ਦੇ, ਬਹੁਤ ਜ਼ਿਆਦਾ ਪਈ ਆ। ਲੈ ਦੁੱਧ ਇਹਨੇ ਦਿੱਤਾ ਬੈਠ ਨੇ ਪਲੂਣ ਨੇ 20-22 ਕਿਲੋ ਬਈ।
ਢੋਲੀ ਬਾਹਲੀ ਪਈ ਆ ਯਾਰ ਹਨਾ, ਥਣ ਦਿਖਾ ਦੇ ਲੈ, ਥਣ ਬਹੁਤ ਚੰਗਾ ਹਨਾ।
ਲੈ ਥਾਣ ਬਹੁਤ ਸੋਹਣੇ ਆ ਬਲੇ, ਕੁੜੀ ਸਵੈਲਿੰਗ ਪਾਉਣ ਲੱਗ ਗਈ ਬਸ,
ਕੱਚੀ ਕੱਚੀ ਆ, ਸਹੀ ਆ ਬਾਈ, ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਉਸ ਹਿਸਾਬ ਨਾਲ ਲਾਇਓ।
ਕੱਲੀ ਕੱਚੀ ਕੱਚੀ ਆ ਬਈ ਡਾਕਟਰ।
ਥਣ ਇੱਕ ਨੰਬਰ, ਬਰੀਡ ਇੱਕ ਨੰਬਰ, ਜਰਸੀ ਬਰੀਡ ਮਿਲਦੀ ਘੱਟ ਆ, ਮੰਗ ਫੁੱਲ ਆ।
ਹਾਂ ਬਈ, ਕਲਰ ਬਾਕੀ ਮੂੰਹ ਤੋਂ ਡਾਕਟਰ 6 ਦੰਦ ਆ ਹਜੇ।
ਬਾਕੀ ਕਲਰ ਬੜਾ ਚੰਗਾ ਹਨਾ, ਚਮਕ ਚਮਕ ਫੁੱਲ, 6 ਦੰਦ, ਫੁੱਲ ਬਰੀਡ। ਤੋਰਾ ਚੈੱਕ ਕਰ ਲਓ, ਢਿੱਲਾਂ ਬਹੁਤ ਪਈਆਂ ਨੇ, ਕੱਚੀ ਕੱਚੀ ਆ। ਕੀ ਮੁੱਲ ਆ ਜਾਇਜ਼?
ਬਾਕੀ ਫੇਸ ਫੂਸ ਦਿਖਾ ਡਾਕਟਰ।
ਫੇਸ ਬੜਾ।
ਬਸ ਇਹਦਾ ਡਾਕਟਰ ਮੁੱਲ ਆਪਾਂ ਚਲਾਉਣ ਨੂੰ ਕੋਈ 70 ਰੁਪਏ ਵਾਲੇ, ਕੋਈ 75, ਪਰ ਲੈਣ ਦੇ ਨੇ 63,000 ਦੀ ਦੇਣੀ ਆ,
ਹਾਂਜੀ, ਜਮਾ ਜਾਇਜ਼ ਮੁੱਲ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾਓ, 63,000 ਦੀ ਵੈੜ ਦੇ ਦਾਂਗੇ, ਆਹ ਮੁੱਲ ਨਹੀਂ ਮਿਲਣਾ ਕਿ ਨਹੀਂ ਬਾਈ।
ਨਹੀਂ ਮਿਲਣਾ ਵੀ ਡਾਕਟਰ। ਬਾਕੀ ਫੇਸ ਫੂਸ ਦਿਖਾ ਦੇ,
ਜਰਸੀ, ਹਾਂ ਜਰਸੀ ਬਹੁਤ ਘੱਟ ਮਿਲਦੀ ਆ, ਬਰੀਕੀਆਂ ਵਾਲੀ ਆ, ਬਰੀਕ ਵਾਲੀ ਆ ਵੈੜ, ਦੁੱਧ ਵਾਲਾ ਪੀਸ ਆ।
ਬਾਕੀ ਬਰੀਕਿੰਗ ਵਾਲੀ ਆ, ਕੋਈ ਐ ਨਹੀਂ ਪੇਟ ਵਾਲਾ। ਹਾਂਜੀ ਵੀਰੇ,
ਢਿੱਲੀ ਬਾਹਲੀ ਪਈ ਆ ਹਜੇ, ਕੱਚੀ ਕੱਚੀ ਆ ਕੱਲੀ।
ਢਿੱਲ ਢੁੱਲ ਡਾਕਟਰ ਬਹੁਤ ਜ਼ਿਆਦਾ ਪਈ ਆ ਬਈ। ਦੁੱਧ ਵੀ ਜੇ ਕੋਈ ਚੰਗੀ ਸੇਵਾ ਵਾਲਾ ਹੋਇਆ 20 ਤੋਂ ਪਲੱਸ ਚੱਲੂਗਾ, 20 ਕਿਲੋ ਪਲੂਣ ਨੇ ਦਿੱਤਾ ਹੋਇਆ, ਇਹ ਤਾਂ ਕੋਈ 22 2.5 ਨੇ ਵੀ। ਲੈ ਲੈ ਵੀ ਬਾਕੀ ਥਣ ਨਹੀਂ ਕੋਈ ਛੋਟਾ ਮੰਨ ਕੇ ਲਵੇ, ਲੈ ਥਣ ਵਧੀਆ ਅਗਲੇ, ਬਾਕੀ ਵਧੀਆ ਲੈ ਵੀ,
ਬਾਕੀ ਵੀਰੇ ਕੱਦ ਨਹੀਂ ਛੋਟਾ ਹਨਾ, ਕੱਦ ਬਹੁਤ ਆ ਵੈੜ ਲੈ, ਇੱਕ ਨੰਬਰ ਥਣ, ਕਿਆ ਠੰਡੀ ਠੰਡੀ ਤਾਂ ਬਾਹਲੀ ਆ।
ਠੰਡੀ ਸੀਲ ਪੂਰੀ ਆ ਬਈ।
ਅੱਗੇ ਆ ਗਈ ਲਾਸਟ ਤੋਕੜ ਗੱਭਣ।
ਇਹ ਡਾਕਟਰ ਤੋਕੜ ਗੱਭਣ ਆ ਬਈ, 6.5 ਮਹੀਨਿਆਂ ਦੀ ਗੱਭਣ ਆ ਇਹ।
ਠੀਕ ਹੈ ਜੀ,
ਦੁੱਧ ਦੇ ਥੱਲੇ ਹੁਣ ਮੰਨ ਕੇ ਚੱਲ 6 ਲੀਟਰ ਹੈਗਾ, ਵਜਨ ਵੁਜਨ ਪੂਰਾ ਫੁੱਲ ਆ, ਸੀਲ ਠੰਡੀ ਬਥੇਰੀ ਆ ਬਈ।
ਓਕੇ। ਆਪਣੀ ਸੋਨੇ ਚੈੱਕ ਕਰਵਾਈ ਵੀ ਆ,
ਆਪਣੀ ਚੈੱਕ ਕਰਵਾਈਏ, ਜਿਹੜਾ ਕੋਈ ਗਾਂਹ ਲੈ ਜਾਂਦਾ ਉਹਦੀ ਚੈੱਕ ਕਰਾ ਕੇ ਲਿਜਾ ਸਕਦਾ ਬਈ।
ਬਸ ਠੀਕ ਆ ਬਾਈ। ਖੋਲ ਦੇ ਮਾੜੀ, ਤੋਰ ਦੇ। ਬਰੀਡ ਚੰਗੀ ਆ, ਪਲੀ ਵੀ ਚੰਗੀ ਆ ਨਾ,
ਹਾਂ ਹਾਂ ਡਾਕਟਰ ਵਧੀਆ ਸੰਭੀ ਪਲੀ ਦੇ ਬਈ,
ਥੋੜੇ ਥੋੜੇ ਸਿੰਗ ਜ਼ਰੂਰ ਆ, ਜਾਨ ਪ੍ਰਾਣ ਫੁੱਲ ਆ ਕਰਮ ਵਾਲੀ ਚ।
ਕਹਿੰਦੀ ਕੁਛ ਨਹੀਂ ਬਈ।
ਲੈ ਕਿਆ ਬਾਤ ਆ। ਲੈ ਬਾਈ ਤੋਰਾ ਤੋਰਾ ਤਾਂ ਇੱਕ ਨੰਬਰ ਆ ਕਿ ਨਹੀਂ, ਡਰਦੀ ਆ, ਕੋਈ ਚੱਕਰ ਨਹੀਂ ਬਾਈ।
ਇੱਕ ਨੰਬਰ ਡਾਕਟਰ, ਥੋੜਾ ਡਰਦੀ ਆ ਕੈਮਰੇ ਤੋਂ। ਹਾਂਜੀ ਬਈ, ਬਾਕੀ ਥਣ ਥੁਣ ਵਧੀਆ ਪੂਰਾ ਮੁੱਠਾ ਲੱਗਿਆ ਵਾ, ਪੂਰੀ ਸੀਲ ਠੰਡੀ ਐ ਨਹੀਂ ਕੋਈ।
ਸਹੀ ਗੱਲ ਆ ਬਾਈ, ਸਹੀ।
ਇਹ ਐਚਐਫ ਹੀ ਹੈ, ਕਿਹੜਾ ਕ੍ਰਾਸ ਆ ਬਈ।
ਕੀ ਮੁੱਲ ਆ ਸੋਨੇ ਜਾਇਜ਼ ਬਾਈ ਖਿੱਚ ਕੇ ਜੀ?
ਇਹਦਾ ਮੁੱਲ ਕਰਾਉਣ ਡਾਕਟਰ ਕੋਈ 45 ਕਰਾ ਲੇ, ਕੋਈ 46, ਬਸ 40 ਚੋਂ ਛੋਟ ਕਰਨੀ ਹੈ।
40,000 ਚੋਂ ਬਾਈ ਕਹਿੰਦਾ ਮਾਨਤਾਨ ਕਰਦੇ, ਕੋਈ ਚੱਕਰ ਨਹੀਂ। ਬੈੜ ਚੰਗੀ ਆ, ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ ਕਈ ਬਾਈ।
ਨਹੀਂ ਨਹੀਂ ਵੀਰੇ, ਘਟਣ ਵਾਲੀ ਕਿਸੇ ਪਾਸੇ ਡਾਕਟਰ,
ਕਹੋ ਜਾਨ ਜੂਨ ਵਾਲੀ ਆ ਬੈੜ ਚ, ਪਲੀ ਵੀ ਬਹੁਤ ਆ।
ਜਾਨ ਸਮੀ ਬਲੀ ਆ ਪੂਰੀ,
ਲਿੱਸੀ ਨਹੀਂ ਹੈਗੀ।
ਕਿਸੇ ਪਾਸੇ ਨਹੀਂ ਬਈ।
ਬਾਕੀ ਲੇਵਾ ਚੈੱਕ ਕਰੋ ਲੈ, ਇੱਕ ਨੰਬਰ।
ਥਣ ਤੁਹਾਨੂੰ ਪੂਰਾ ਵਧੀਆ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਹਾਂ ਚਵਾਈ ਕਿਵੇਂ ਆ?
ਚੁਆਈ ਇੱਕ ਨੰਬਰ ਆ ਡਾਕਟਰ, ਕੋਈ ਚੱਕਰ ਨਹੀਂ।
ਇੱਕ ਨੰਬਰ, ਠੀਕ ਆ।
ਲੈ ਹੱਥ ਜਿਵੇਂ ਮਰਜ਼ੀ ਲਾਓ, ਥੋੜਾ ਜਿਹਾ ਕੈਮਰੇ ਤੋਂ ਡਰਦੀ ਆ।
ਠੰਡੀ ਸੀਲ ਫੁੱਲ, ਕੈਮਰੇ ਤੋਂ ਡਰਦੀ ਆ ਥੋੜਾ। ਕਿਸੇ ਵੀਰ ਨੂੰ ਚਾਰੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।